ਮਾੜਾ ਮਾੜਾ ਫੁੱਲ ਚੜਾਈ ਜਾਂਦੇ ਸਾਰੇ।
ਫੈਸਲਾ ਸਾਹਿਬ, ਅੱਜ ਤੁਹਾਡੇ ਵੱਲੋਂ, ਤੁਹਾਡੀ ਟੀਮ ਵੱਲੋਂ ਵੀ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਹੈ ਤ੍ਰਿਪੜੀ ਦੇ ਵਿੱਚ, ਕੀ ਕਹਿਣਾ ਤੁਹਾਡਾ?
ਜੈ ਭੀਮ, ਜੈ ਭਾਰਤ। ਜਿਹੜਾ ਕਿ ਅੱਜ ਸਾਡੇ ਲਈ ਕਾਲਾ ਦਿਨ ਹੈ, ਸ- ਜਿਹੜੇ ਬਾਬਾ ਸਾਹਿਬ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਸਾਨੂੰ ਵਿਦਾਗੀ ਦੇ ਗਏ ਸੀ, ਤੇ ਅਸੀਂ ਇਹ ਕਾਲੇ ਦਿਨ ਨੂੰ ਬਹੁਤ ਹੀ ਸਾਡੇ ਦਿਲਾਂ ਦੇ ਵਿੱਚ ਅੱਜ ਉਹ ਹਰੇਕ ਸਾਲ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਸਾਡਾ ਪੂਰਾ ਭਾਰਤ, ਤੇ ਮੈਂ ਅੱਗੇ ਨੂੰ ਵੀ ਸਾਰਿਆਂ ਨੂੰ ਕਹਿੰਦਾ ਵੀ ਜਿਹੜੇ ਬਾਬਾ ਸਾਹਿਬ ਇਹ ਜਿਹੜਾ ਸੰਵਿਧਾਨ ਸਾਡੇ ਭਾਰਤ ਨੂੰ ਦੇ ਗਏ ਆ, ਉਹਨਾਂ ਦਾ ਅਮ- ਉਹਨਾਂ ਦਾ
ਪ੍ਰਧਾਨ ਜੀ, ਜਿਹੜੇ ਬਾਬਾ ਸਾਹਿਬ ਨੇ ਪੂਰੇ ਦੇਸ਼ ਲਈ ਇੰਨਾ ਕੁਝ ਕੀਤਾ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਇਹ ਐਸਸੀ ਵਰਗ ਲਈ ਨਹੀਂ ਸਰ, ਇਹ ਸਾਰੇ ਜਿਹੜੇ ਭਾਰਤ ਲਈ ਜਿਹੜਾ ਸੰਵਿਧਾਨ ਸਾਨੂੰ ਦੇ ਗਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਜੈ ਭੀਮ, ਜੈ ਭਾਰਤ।
ਅੱਜ ਤ੍ਰਿਪੜੀ ਦੀ ਪਾਣੀ ਵਾਲੀ ਟੈਂਕੀ ਕੋਲ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ, ਇਹਦੇ ਬਾਰੇ ਕੀ ਕਹਿਣਾ ਹੈ?
ਇਹ ਬਹੁਤ ਵਿਸਥਾਰ ਦੇ ਨਾਲ ਵਕੀਲ ਸਾਹਿਬ ਨੇ ਵੀ ਬਿਆਨ ਕੀਤਾ ਹੈ ਕਿ ਬਾਬਾ ਸਾਹਿਬ ਦੀ ਇੰਨੀ ਦੇਣ ਹੈ, ਇਹ ਦੇਣ ਕੋਈ ਦੇ ਨਹੀਂ ਸਕਦਾ। ਜਿਵੇਂ ਕਿ ਇਹਨਾਂ ਦੀ ਅੱਜ ਸੱਤਰਵੀਂ ਬਰਸੀ ਹੋ ਸਕਦੀ ਹੈ, ਉੱਨੀ ਸੌ ਛਪੰਜਾ ਦੇ ਵਿੱਚ ਇਹਨਾਂ ਚੋਲਾ ਛੱਡਿਆ। ਉਹ ਥੋੜ੍ਹੇ ਹੀ ਟਾਈਮ ਦੇ ਵਿੱਚ ਸਾਡੇ ਦੇਸ਼ ਨੂੰ ਇੰਨਾ ਵੱਡਾ ਸੰਵਿਧਾਨ ਦੇ ਕੇ ਗਏ ਨੇ, ਜਿਹੜਾ ਕਿ ਬਹੁਤ ਹੀ ਮੁਸ਼ਕਿਲ ਹੈ। ਪੂਰੇ ਵਰਲਡ ਦੇ ਵਿੱਚ ਇਹਨਾਂ ਦੇ ਇਸ ਸੰਵਿਧਾਨ ਨੂੰ ਬਹੁਤ ਹੀ ਸਮਝਿਆ ਗਿਆ ਔਰ ਲੋਕਾਂ ਨੇ ਪੂਰਾ ਆਪਣੇ ਦਿਲਾਂ ਦੇ ਵਿੱਚ ਉਤਾਰਿਆ ਕਿ ਇਹੋ ਜਿਹੀ ਦੇਣ ਸਾਨੂੰ ਦੇਣ ਵਾਲੇ ਹੋ ਸਕਦੇ ਨੇ, ਸਿਰਫ ਬਾਬਾ ਸਾਹਿਬ ਅੰਬੇਦਕਰ ਸਾਹਿਬ ਹੋ ਸਕਦੇ ਨੇ। ਇਹ ਤੋਂ ਵੱਧ ਹੋਰ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਔਰ ਮੈਂ ਇਹ ਆਸ ਕਰਦਾ, ਜੋ ਇਹਨਾਂ ਨੇ ਸਾਰੀ ਪਬਲਿਕ ਵਾਸਤੇ ਕੀਤਾ ਹੈ, ਉਸ ਨੂੰ ਸਾਰਿਆਂ ਨੂੰ ਕਬੂਲ ਕਰਨਾ ਚਾਹੀਦਾ ਹੈ ਔਰ ਇਹਨਾਂ ਦਾ ਬਾਰ ਬਾਰ ਬਾਰ।
ਔਰ ਬਹੁਜਨ ਵਿਕਾਸ ਦਲ ਸਮੇਤ ਤ੍ਰਿਪੜੀ ਦੇ ਮੋਹਤਬਰ ਅਤੇ ਬਹੁਤ ਸਤਿਕਾਰਯੋਗ ਵਸਨੀਕ ਇਕੱਠੇ ਹੋ ਕੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਹਾਂ। ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਡਾਕਟਰ ਸਾਹਿਬ ਇਸ ਸੰਸਾਰਿਕ ਯਾਤਰਾ ਨੂੰ ਪੂਰੀ ਕਰਕੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਵਿਰਾਜੇ, ਪਰ ਉਹਨਾਂ ਵੱਲੋਂ ਕੀਤੇ ਗਏ ਸੰਘਰਸ਼ ਅਤੇ ਪ੍ਰਾਪਤੀਆਂ ਦਾ ਲਾਭ ਪੂਰੇ ਦਾ ਪੂਰਾ ਸਮਾਜ, ਪੂਰੇ ਦਾ ਪੂਰਾ ਹਿੰਦੁਸਤਾਨ, ਹਰ ਵਸਨੀਕ ਅੱਜ ਮਾਣ ਰਿਹਾ ਹੈ। ਜੇਕਰ ਉਹਨਾਂ ਦੀਆਂ ਪ੍ਰਾਪਤੀਆਂ ਨੂੰ ਅਸੀਂ ਗਿਣਨ ਲੱਗੀਏ ਤਾਂ ਦੇ ਤੌਰ ਤੇ ਸਭ ਤੋਂ ਪਹਿਲਾਂ ਅਸੀਂ ਦੇਖੀਏ ਕਿ ਸਾਨੂੰ ਪੂਰੇ ਵਿਸ਼ਵ ਦਾ ਦਾ ਲਿਖਤੀ ਸੰਵਿਧਾਨ ਸਾਨੂੰ ਮਿਲਿਆ ਔਰ ਉਹ ਅਧਿਕਾਰ ਸਾਨੂੰ ਮਿਲੇ ਜੋ ਅਧਿਕਾਰ ਬਾਕੀ ਦੇ ਦੇ ਸਮਾਜ ਔਰ ਦੇ ਬਾਕੀ ਦੇ ਸੰਸਾਰ ਦੇ ਦੇਸ਼ ਵਾਸੀਆਂ ਨੂੰ ਨਹੀਂ ਮਿਲੇ। ਔਰ ਇਸ ਤੋਂ ਇਲਾਵਾ ਉਹਨਾਂ ਨੇ ਗਰੀਬ, ਕਮਜ਼ੋਰ, ਇੱਥੇ ਤੱਕ ਕਿ ਮਜ਼ਦੂਰ ਵਰਗ ਲਈ ਬਹੁਤ ਵੱਡਾ ਕੰਮ ਕੀਤਾ। ਲੇਬਰ ਮਿਨਿਸਟਰ ਹੋਣ ਦੇ ਨਾਤੇ ਉਹਨਾਂ ਨੇ ਇੱਕ ਕਾਨੂੰਨ ਪਾਸ ਕੀਤਾ ਕਿ ਜਿਸ ਵਿੱਚ ਮਜ਼ਦੂਰ ਆਦਮੀ ਚੌਵੀ ਘੰਟੇ ਦੀ ਬਜਾਏ ਅੱਠ ਘੰਟੇ ਕੰਮ ਕਰ ਸਕੇ ਔਰ ਇਹ ਅੱਠ ਘੰਟੇ ਦਾ ਕੰਮ ਕਰਨ ਦੇ ਨਾਲ ਨਾਲ ਉਹ ਆਪਣਾ ਸਮਾਜਿਕ, ਪਰਿਵਾਰਿਕ, ਰਾਜਨੀਤਿਕ ਜੀਵਨ ਵੀ ਸਹੀ ਢੰਗ ਨਾਲ ਜੀਵੇ, ਸਹੀ ਸਮਾਂ ਆਪਣੇ ਪਰਿਵਾਰ ਨੂੰ ਦੇਵੇ, ਸਮਾਜ ਨੂੰ ਦੇਵੇ, ਆਪਣੇ ਧਰਮ ਨੂੰ ਦੇਵੇ, ਤਾਂ ਜੋ ਕਿ ਉਹ ਆਪਣਾ ਜੀਵਨ ਨਿਰਵਾਹ ਚੰਗੇ ਢੰਗ ਨਾਲ ਕਰੇ। ਔਰ ਉਸ ਤੋਂ ਵੱਡੀ ਉਪਲਬਧੀ ਇੱਕ ਹੋਰ ਹੈ, ਉਹ ਹੈ ਕਿ ਉਹਨਾਂ ਨੇ ਔਰਤਾਂ ਨੂੰ ਅੱਗੇ ਲੈ ਕੇ ਆਉਣ ਦੇ ਲਈ ਹਿੰਦੂ ਕੋਡ ਬਿੱਲ ਲੈ ਕੇ ਆਉਂਦਾ। ਹਿੰਦੂ ਕੋਡ ਬਿੱਲ ਦਾ ਲਾਭ ਸਿਰਫ ਔਰਤਾਂ ਨੂੰ ਹੀ, ਮਰਦਾਂ ਨੂੰ ਵੀ ਮਿਲਿਆ, ਕਿਉਂਕਿ ਹਿੰਦੂ ਕੋਡ ਬਿੱਲ ਦੇ ਵਿੱਚ ਇੱਕ ਪ੍ਰਵਿਧਾਨ ਜਿਹਦੇ ਬਾਅਦ ਦੇ ਵਿੱਚ ਇੱਕ ਕਾਨੂੰਨ ਉੱਨੀ ਸੌ ਪਚਵੰਜਾ ਦੇ ਵਿੱਚ ਪਾਸ ਹੋਇਆ ਜੋ ਕਿ